ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ ਐਨ ਐਚ ਸੱਤ। ਇਹ ਆ ਸਟੈਂਡਰਡ ਚੌਂਕ ਦੇ ਉੱਪਰ ਦੀ ਜਿਹੜਾ ਪੁਲ ਆਉਂਦਾਗਾ ਹੰਡਿਆਇਆ ਬਰਨਾਲਾ ਦਾ, ਤੇ ਇੱਥੇ ਤੁਸੀਂ ਮੇਰੇ ਦੇਖੋਗੇ ਸਾਈਡਾਂ ਤੇ ਜੋ ਕੋਈ ਵੀ ਸਟਰੀਟ ਲਾਈਟ ਨਹੀਂ ਜਗ ਰਹੀ। ਇਹ ਬਾਈ ਜੀ ਅੱਜ ਤੋਂ ਨਹੀਂ ਜਗ ਰਹੀ, ਮੈਂ ਪਤਾ ਕੀਤਾ ਇੱਥੇ ਢਾਈ ਸਾਲ ਹੋ ਗਏ, ਕਹਿੰਦੇ ਦੋ ਤੋਂ ਢਾਈ ਸਾਲ ਹੋ ਗਏ ਇਹ ਸਟਰੀਟ ਲਾਈਟਾਂ ਬੰਦ ਨੇ। ਪਰ ਕਦੇ ਜਦੋਂ ਤੁਸੀਂ ਉਹ ਟੋਲ ਤੋਂ ਲੰਘਦੇ ਹੋ ਬੜਬਰ ਵਾਲੇ ਤੋਂ, ਕਿਤੇ ਤੁਹਾਨੂੰ ਦਸ ਰੁਪਏ ਛੱਡਿਆ ਇਹਨਾਂ ਨੇ? ਨਹੀਂ ਛੱਡਦੇ। ਪਰ ਬਾਈ ਜੀ ਇਹਨਾਂ ਦਾ ਇਹਨਾਂ ਗੱਲਾਂ ਤੇ ਕੋਈ ਧਿਆਨ ਨਹੀਂ। ਤੁਸੀਂ ਦੇਖੋ ਇੱਥੇ ਐਕਸੀਡੈਂਟ ਦਾ ਕਾਰਨ ਬਣਦਾ, ਕਈ ਵਾਰ ਇੱਥੇ ਐਕਸੀਡੈਂਟ ਵੀ ਹੋਏ ਨੇ, ਕਿਉਂਕਿ ਜਦੋਂ ਕੋਈ ਪਸ਼ੂ ਕੋਈ ਡੰਗਰ ਇੱਥੋਂ ਇਹਦੇ ਵਿੱਚੋਂ ਨਿਕਲ ਕੇ ਲੰਘਦਾ ਤਾਂ ਅੱਗੇ ਆ ਜਾਂਦਾ, ਉਹਦੇ ਨਾਲ ਐਕਸੀਡੈਂਟ ਹੋ ਜਾਂਦੇ ਆ। ਪਰ ਬਾਈ ਜੀ ਇਹਨਾਂ ਦੇ ਕੰਨ ਤੋਂ ਜੂੰ ਨਹੀਂ ਸਰਕੀ। ਸੋ ਬੇਨਤੀ ਮੇਰੀ ਇਹ ਆ, ਪਹਿਲਾਂ ਜਿਵੇਂ ਇਹਨਾਂ ਨੇ ਆ ਸਰਵਿਸ ਰੋਡ ਦੇ ਉੱਤੇ ਉਹ ਇੱਕ ਤਰ੍ਹਾਂ ਦਾ ਜਿਵੇਂ ਡਰਾਮਾ ਜਿਹਾ ਕਰਕੇ ਉਹ ਪਾ ਕੇ ਬਜਰੀ ਜੀ ਪਾ ਕੇ, ਚਲੋ ਉਹ ਵੀ ਆਪਾਂ ਜੇ ਵੀਡੀਓ ਸ਼ੇਅਰ ਹੋਈ ਇਹਨਾਂ ਤੱਕ ਪਹੁੰਚੀ, ਉਹਦੇ ਨਾਲ ਹੀ ਇਹ ਹੋਇਆ ਕੰਮ। ਸੋ ਆਹ ਵੀ ਜਿਹੜਾ ਕੰਮ ਹੈ ਇਹ ਵੀ ਬਹੁਤ ਖਤਰਨਾਕ ਆ, ਕਿਉਂਕਿ ਲਾਈਟਾਂ ਦੋ ਤੋਂ ਢਾਈ ਸਾਲ ਹੋ ਗਏ ਇਹ ਪੁਲ ਦੀਆਂ ਬੰਦ ਹੋਈਆਂ ਨੂੰ, ਪਰ ਕਿਸੇ ਦਾ ਕੋਈ ਧਿਆਨ ਨਹੀਂ। ਪਤਾ ਨਹੀਂ ਇਹਨਾਂ ਨੇ ਬਿੱਲ ਨਹੀਂ ਭਰਿਆ, ਪਤਾ ਨਹੀਂ ਕੀ ਕਾਰਨ ਹੈ, ਪਰ ਇਹ ਲਾਈਟਾਂ ਉਦੋਂ ਦੀਆਂ ਹੀ ਬੰਦ ਨੇ। ਇਹ ਲਾਈਟਾਂ ਨੇ ਜੋ ਇਹ ਐਕਸੀਡੈਂਟ ਨੂੰ ਬੁਲਾਵਾ ਦਿੰਦੀਆਂ ਨੇ। ਅਸਲ ਵਿੱਚ ਇੱਥੇ ਐਕਸੀਡੈਂਟ ਹੋਏ ਵੀ ਨੇ। ਸੋ ਬੇਨਤੀ ਇਹ ਆ ਵੀ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਟੋਲ ਪਲਾਜ਼ਾ ਵਾਲਿਆਂ ਨੂੰ ਮੈਂ ਹਨੇਰੇ 'ਚ ਇਸ ਕਰਕੇ ਖੜ ਕੇ ਬਣਾ ਰਿਹਾ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਲਾਈਟਾਂ ਬੰਦ ਨੇ। ਇਹ ਲਾਈਟਾਂ ਅੱਜ ਦੀਆਂ ਬੰਦ ਨਹੀਂ, ਇਹ ਲਾਈਟਾਂ ਬੰਦ ਹੋਈਆਂ ਨੂੰ ਦੋ ਤੋਂ ਢਾਈ ਸਾਲ ਹੋ ਗਏ, ਪਰ ਇਹਨਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਸਿਰਫ ਉੱਥੇ ਪਰਚੀਆਂ ਕੱਟਣ ਦਾ, ਉੱਥੇ ਲੋਕਾਂ ਤੋਂ ਪੈਸੇ ਲੋਕਾਂ ਇਹਨਾਂ ਨੇ ਠੇਕਾ ਲਿੱਤਾ ਹੋਇਆ ਤੇ ਇਹਨਾਂ ਚੀਜ਼ਾਂ ਵੱਲ ਇਹਨਾਂ ਦਾ ਕੋਈ ਧਿਆਨ ਨਹੀਂ ਵੀ ਜੇ ਕਿਤੇ ਕੋਈ ਕਮੀ ਆ ਉਸ ਨੂੰ ਅਸੀਂ ਪ੍ਰੋਪਰ ਕਰੀਏ, ਉਸ ਨੂੰ ਅਸੀਂ ਸਹੀ ਕਰੀਏ। ਸਿਰਫ ਉੱਥੇ ਫਾਸਟ ਟੈਗ ਰਾਹੀਂ ਜਾਂ ਨਗਦ ਪਰਚੀ ਰਾਹੀਂ, ਕੈਸ਼ ਪਰਚੀ ਰਾਹੀਂ ਪੈਸੇ ਕੱਟਣਾ ਇਹਨਾਂ ਦਾ, ਇਕੱਠੇ ਕਰਨਾ ਇਹਨਾਂ ਦਾ ਫਰਜ਼ ਆ, ਪਰ ਇਹਨਾਂ ਦਾ ਕੋਈ ਇਹ ਫਰਜ਼ ਨਹੀਂ ਵੀ ਕਿੱਥੇ ਕੋਈ ਕਮੀ ਆ ਉਸ ਨੂੰ ਅਸੀਂ ਦੂਰ ਕਰੀਏ। ਸੋ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੀ ਨਲਾਇਕੀ ਆ ਜਿਹੜੀ ਉਹ ਸਾਰੇ ਕਿਤੇ ਪਹੁੰਚ ਸਕੇ, ਸਭ ਨੂੰ ਪਤਾ ਲੱਗ ਸਕੇ ਤੇ ਇਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਵੀ ਸਾਡੇ 'ਚ ਕੀ ਘਾਟ ਆ। ਅਸੀਂ ਇੱਥੇ ਪੈਸੇ ਤਾਂ ਬਹਿ ਕੇ ਇਕੱਠੇ ਕਰੀ ਜਾਂਦੇ ਆ ਬੜਬੜ ਟੋਲ ਟੋਲ ਪਲਾਜ਼ੇ ਤੇ, ਪਰ ਜੋ ਇੱਥੇ ਕਮੀਆਂ ਨੇ, ਸੜਕ ਦੇ ਵਿੱਚ ਕਮੀਆਂ ਨੇ ਜਾਂ ਜੋ ਇਹ ਸਟਰੀਟ ਲਾਈਟਾਂ ਦੀਆਂ ਕਮੀਆਂ ਨੇ, ਇਹਨਾਂ ਨੂੰ ਅਸੀਂ ਦੂਰ ਨਹੀਂ ਕਰ ਰਹੇ। ਸੋ ਬੇਨਤੀ ਹੈ ਵੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨੀ ਆ, ਇਹਨੂੰ ਗਰੁੱਪਾਂ ਦੇ ਵਿੱਚ, ਇਹਨੂੰ ਆਪਣੇ ਸਾਰੇ ਭੈਣ ਭਰਾਵਾਂ ਦੇ ਵਿੱਚ ਇਹ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਇਹਨਾਂ ਦੇ ਕੰਨ ਤੋਂ ਜੂੰ ਸਰਕ ਸਕੇ। ਜਿਵੇਂ ਇਹਨਾਂ ਨੇ ਆਹ ਸੜਕ ਦਾ ਜਿੰਨਾ ਵੀ ਕੀਤਾ ਕੰਮ ਕੀਤਾ, ਉਵੇਂ ਹੀ ਇਹ ਲਾਈਟਾਂ ਦਾ ਵੀ ਕੰਮ ਹੋ ਸਕੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਇਹ ਗੱਲ ਨੂੰ ਇਹਨਾਂ ਟੋਲ ਪਲਾਜ਼ੇ ਵਾਲਿਆਂ ਤੱਕ ਪਹੁੰਚਾਓਗੇ ਤੇ ਇਹਨੂੰ ਹਾਈਲਾਈਟ ਕਰੋਗੇ, ਜਿਸ ਨਾਲ ਜਿਹੜੀਆਂ ਇਹ ਲਾਈਟਾਂ ਨੇ ਉਹ ਜਗ ਜਾਣ ਤੇ ਲੋਕਾਂ ਦਾ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਹੈ ਜਿਹੜੀ, ਸਾਡੀ ਇਹ ਜਾਣਕਾਰੀ ਹੈ, ਤੁਹਾਨੂੰ ਸਹੀ ਲੱਗੀ ਹੋਊ, ਤੁਸੀਂ ਇਸ ਨਾਲ ਸਹਿਮਤ ਹੋਵੋਗੇ। ਇਸ ਕਰਕੇ ਇੱਕ ਵਾਰ ਫੇਰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।